ਦੀ 18 8 24 ਨੂੰ ਜੀ ਥਾਣਾ ਰਮਦਾਸ ਤੋਂ ਸਾਡੇ ਐਡਿਸ਼ਨਲ ਐਸ ਐਚਓ ਗੁਰਕਬਾਲ ਸਿੰਘ ਨੇ ਇਹਨਾਂ ਪਾਸ ਰੇਸ਼ਮ ਸਿੰਘ ਪੁੱਤਰ ਬਲਕਾਰ ਸਿੰਘ ਵਾਸੀ ਅਵਾਨ ਥਾਣਾ ਰਮਦਾਸ ਨੇ ਸਟੇਟਮੈਂਟ ਦਿੱਤੀ ਕਿ ਉਹ ਉਸ ਦਾ ਬੇਟਾ ਜਿਹੜਾ ਉਹ ਇਟਲੀ ਦੇ ਵਿੱਚ ਰਹਿੰਦਾ ਤੇ ਉਹਦੀ ਨੌ ਤੇ ਰੇਸ਼ਮ ਸਿੰਘ ਖੁਦ ਜਿਹੜਾ ਆਪਣੇ ਘਰ ਰਹਿੰਦੇ ਨੇ ਇਥੇ ਪਿੰਡ ਅਵਾਨ ਤੇ 17 18 ਦੀ ਦਰਮਿਆਨੀ ਰਾਤ ਨੂੰ ਰੇਸ਼ਮ ਸਿੰਘ ਨੇ 2:30 ਵਜੇ ਕਰੀਬ ਉੱਠ ਕੇ ਵੇਖਿਆ ਵੀ ਉਹਦੇ ਘਰ ਦੇ ਦਰਵਾਜ਼ੇ ਜਿਹੜੇ ਖੁੱਲੇ ਸੀਗੇ ਸਮਾਨ ਅਲਮਾਰੀਆਂ ਮੇਨ ਖੁੱਲੀਆਂ ਸੀਗੀਆਂ ਤੇ ਸਮਾਨ ਖਿਲਰਿਆ ਸੀਗਾ ਤੇ ਉਹਦੀ ਕਾਰ ਨਾ ਮੌਜੂਦ ਨਹੀਂ ਸੀ ਤੇ ਨਾਲ ਹੀ ਉਹਦੀ ਜਿਹੜੀ ਸਵਿਫਟ ਕਾਰ ਸੀ ਘਰੋਂ ਗਾਇਬ ਸੀਗੀ ਜਦੋਂ ਨੇ ਆਲੇ ਦੁਆਲੇ ਚੈੱਕ ਕੀਤਾ ਉਹਨੂੰ ਕਲੀਅਰ ਹੋਇਆ ਕਿਉਂਕਿ ਉਹ ਪਿਛਲੇ ਦਿਨਾਂ ਚ ਕੋਈ ਸ਼ੱਕ ਸੀਗਾ ਉਹਨੂੰ ਕਲੀਅਰ ਹੋਇਆ ਵੀ ਉਹਦੀ ਨੌ ਕਿਸੇ ਅਣਪਛਾਤੇ ਬੰਦੇ ਨਾਲ ਘਰ ਦਾ ਮੇਨ ਕੀਮਤੀ ਸਮਾਨ ਜਿਹਦੇ ਵਿੱਚ ਕਰੀਬ 15 ਤੋਲੇ ਸੋਨਾ ਉਹਨਾਂ ਦੇ ਪਾਸਪੋਰਟ ਤੇ ਉਹਨਾਂ ਦੀ ਸਵਿਫਟ ਕਾਰ ਜਿਹੜੀ ਲੈ ਕੇ ਤੇ ਉਹ ਗਾਇਬ ਹੋ ਗਈ ਸੀ ਜਿਸ ਤੇ ਅਸੀਂ ਥਾਣਾ ਰਮਦਾਸ ਦੇ ਵਿੱਚ ਮੋਕਾ ਅਫਸਰ ਥਾਣਾ ਅਵਤਾਰ ਸਿੰਘ ਸਬ ਇੰਸਪੈਕਟਰ ਸਾਹਿਬ ਵੱਲੋਂ ਮਕਦਮਾ ਨੰਬਰ 83 ਤੇ ਮਿਤੀ 18 8 24 ਅੰਡਰ ਸੈਕਸ਼ਨ 305 ਬੀ 35 ਬੀ ਐਨ ਐਸ ਥਾਣਾ ਰਮਦਾਸ ਦਰਜ ਜਾਰਜ ਕੀਤਾ ਇਹਦੀ ਤਫਤੀਸ਼ ਜਿਹੜੀ ਆ ਟੈਕਨੀਕਲ ਤਰੀਕੇ ਨਾਲ ਕੀਤੀ ਤੇ ਵਧੀਆ ਤਫ਼ਤੀਸ਼ ਕਰਦਿਆਂ ਹੋਇਆਂ ਮੁੱਖ ਅਫਸਰ ਥਾਣਾ ਰਮਦਾਸ ਦੀ ਟੀਮ ਵੱਲੋਂ ਜਿਹੜਾ ਇਹ ਉਸ ਦੀ ਜਿਹੜੀ ਆ ਰੇਸ਼ਮ ਸਿੰਘ ਦੀ ਨੌ ਪਰਨੀਤ ਕੌਰ ਤੇ ਉਸ ਦੇ ਨਾਲ ਸੁਖਪ੍ਰੀਤ ਸਿੰਘ ਏਲੀਅਸ ਸੁਖੀ ਸਨ ਬਲਕਾਰ ਸਿੰਘ ਵਾਸੀ ਗੱਗੋਮਾਲ ਜਿਹੜੇ ਕਿ ਇਹਨਾਂ ਦੇ ਦੋਵਾਂ ਦੇ ਆਪਸ ਵਿੱਚ ਸਬੰਧ ਸੀਗੇ ਇਹਨਾਂ ਦੋਵਾਂ ਨੂੰ ਰਮਦਾਸ ਲਾਗੋ ਅਵਾਨਪਿੰਡ ਦੇ ਬਾਹਰੋਂ ਇਹਨਾਂ ਨੂੰ ਅਰੈਸਟ ਕੀਤਾ ਔਰ ਅਰੈਸਟ ਕਰਕੇ ਇਹਨਾਂ ਵੱਲੋਂ ਜਿਹੜਾ ਘਰੋਂ ਚੋਰੀ ਕੀਤਾ ਸਮਾਨ ਸੀਗਾ 15 ਟੋਲੇ ਸੋਨਾ ਤੇ ਨਾਲ ਇਦਾਂ ਦੇ ਜਿਹੜੇ ਪਤੀ ਪਤਨੀ ਦੇ ਪਾਸਪੋਰਟ ਤੇ ਹੋਰ ਕੁਝ ਕੀਮਤੀ ਸਮਾਨ ਤੇ ਨਾਲ 4-5 ਇਹਨਾਂ ਦੇ ਏਟੀਐਮ ਸੀਗੇ ਉਹ ਸਾਰਾ ਕੁਝ ਬਰਾਮਦ ਕਰ ਲਿਆ ਜੀ ਸਰ ਪਾਸਪੋਰਟ ਖੜਨ ਦੀ ਕੀ ਮਨਚਾ ਇਹ ਮੇਰੇ ਪਾਸਪੋਰਟ ਕਈ ਵਾਰੀ ਅਸਲ ਦੇ ਵਿੱਚ ਇੱਕ ਕਾਰਨ ਸੀਗਾ ਵੀ ਇਹਨਾਂ ਦੇ ਜਿਹੜੀ ਨੌ ਸਹੁਰੇ ਦਾ ਆਪਸ ਵਿੱਚ ਸਬੰਧ ਜਿਹੜੇ ਪਰਿਵਾਰਕ ਤੌਰ ਤੇ ਠੀਕ ਨਹੀਂ ਸੀਗੇ ਤੇ ਪਾਸਪੋਰਟ ਉਹਨਾਂ ਨੂੰ ਖਰਾਬ ਕਰਨ ਵਾਸਤੇ ਵੀ ਗਾਂ ਨਾ ਬਣਨਗੇ ਜਲਦੀ ਤੇ ਨਾ ਹੀ ਉਹ ਬਾਹਰ ਕਿਤੇ ਜਾ ਸਕਣਗੇ ਇਸ ਕਰਕੇ ਉਹ ਲੈ ਗਿਆ ਲੱਗਦਾ ਕਿ ਕਿੱਥੇ ਜਾ ਰਹੇ ਸੀ ਇੱਥੋਂ ਘਰੋਂ ਬਾਹਰ ਹੋ ਗਏ ਅਸਲ ਦੇ ਵਿੱਚ ਕਿਉਂਕਿ ਇਹਦਾ ਵਿਆਹ ਆਲਰੇਡੀ ਪਹਿਲਾਂ ਹੋਇਆ ਸੀਗਾ ਪ੍ਰਨੀਤ ਕੌਰ ਦਾ ਤੇ ਜਿਹੜਾ ਸੁਖਪ੍ਰੀਤ ਸੁਖੀ ਆ ਇਹਨਾਂ ਦੀ ਇਹਨਾਂ ਦੀ ਆਪਸ ਵਿੱਚ ਇਹ ਨੀਤ ਸੀਗੀ ਕਿ ਦੋਵੇਂ ਲਿਵਨ ਰਿਲੇਸ਼ਨ ਦੇ ਵਿੱਚ ਰਹਿਣਗੇ ਤੇ ਜਿਹੜਾ ਜਿਹੜੀ ਆ ਪ੍ਰਨੀਤ ਕੌਰ ਇਹਦੇ ਵੱਲੋਂ ਹਾਈ ਕੋਰਟ ਦੇ ਵਿੱਚ ਰਿਟ ਕਰਨੀ ਸੀਗੀ ਜਾਂ ਹਾਈ ਕੋਰਟ ਤੋਂ ਇਹ ਮਦਦ ਲੈਣੀ ਸੀ ਵੀ ਮੇਰਾ ਸਹੁਰਾ ਪਰਿਵਾਰ ਮੈਨੂੰ ਤੰਗ ਕਰਦਾ ਵਾ ਘਰ ਵਾਲਾ ਮੈਨੂੰ ਕੁੱਟਦਾ ਮਾਰਦਾ ਵਾ ਤੇ ਮੈਂ ਇਹ ਮੈਨੂੰ ਹਰ ਤਰੀਕੇ ਨਾਲ ਮੈਨੂੰ ਜਿਹੜੀਆਂ ਮੇਰੀਆਂ ਬੁਨਿਆਦੀ ਲੋੜਾਂ ਪੂਰੀਆਂ ਕਰਦਾ ਸੁਖੀ ਤੇ ਜਦੋਂ ਇਹ ਅਦਾਲਤ ਵੱਲੋਂ ਆਰਡਰ ਹੋ ਜਾਂਦੇ ਤੇ ਫਿਰ ਇਹ ਜਿਹੜਾ ਇਹਨਾਂ ਦਾ ਸਮਾਨ ਸੀਗਾ ਜਿਹੜਾ ਇਹ ਹੀ ਇਹਨਾਂ ਦਾ ਸੋਨਾ ਤੇ ਇਹ ਸਾਰਾ ਸਮਾਨ ਇਹਨਾਂ ਨੇ ਆਪ ਲੈ ਕੇ ਤੇ ਫਿਰ ਆਪਣੀ ਅਗਲੀ ਜ਼ਿੰਦਗੀ ਸ਼ੁਰੂ ਕਰਨਾ ਚਾਹੁੰਦੇ ਸੀਗੇ ਇਹ ਪਤਾ ਲੱਗਾ ਕਿ ਕਿੰਨੇ ਕੁ ਜੇ ਭੱਜੇ ਕਿਸ ਤਰ੍ਹਾਂ ਭੱਜੇ ਕੋਈ ਪਰਿਵਾਰ ਨੂੰ ਸੰਗਾਠ ਨੂੰ ਵੇਜਾਂ ਲੋਕ ਤੁਹਾਨੂੰ ਹਾਂਜੀ ਹਾਂਜੀ ਇਹਦੇ ਵਿੱਚ ਇਹ ਕਲੀਅਰ ਹੋਇਆ ਜੀ 17 18 ਦੀ ਰਾਤ ਨੂੰ ਇਹਨੇ ਉਹਨਾਂ ਨੂੰ ਕੋਈ ਸਬਜ਼ੀ ਚ ਪਾ ਕੇ ਦਿੱਤਾ ਜਿਹਦੇ ਨਾਲ ਉਹਨਾਂ ਨੇ ਨੀਂਬੇਹੋਸ਼ ਹੋ ਗਏ ਤੇ ਉਹ ਕਰੀਬ ਕਾਫੀ ਦਿਨ ਬੇਹੋਸ਼ ਰਹਿਣ ਤੋਂ ਬਾਅਦ ਉਹਨੇ ਚਰ ਨੂੰ ਇਹ ਆਪਣਾ ਸਾਮਾਨ ਲੈ ਕੇ ਨਿਕਲ ਗਏ ਨੇ ਤੇ ਜਦੋਂ ਉਹਨਾਂ ਨੇ ਇਹ ਸਾਰਾ ਕੁਝ ਉਹਨਾਂ ਨੂੰ ਪਤਾ ਲੱਗਾ ਤੇ ਜਦੋਂ ਪੁਲਿਸ ਨੂੰ ਤਲਾਹ ਦਿੱਤੀ ਅਸੀਂ ਤੁਰੰਤ ਐਫ ਆਰ ਦਰਜ ਕਰਕੇ ਤੇ ਆਪਣੇ ਤਰੀਕੇ ਨਾਲ ਕਿੰਨੇ ਕੁ ਸਮੇਂ ਤੋਂ ਰਿਲੇਸ਼ਨਸ਼ਿਪ ਇਹ ਤਫਤੀਸ਼ਦਾਰਾਂ ਨੇ ਸਾਹਮਣੇ ਆਇਆ ਜੀ ਪਿਛਲੇ ਡੇਢ 2 ਸਾਲ ਤੋਂ ਇਹਨਾਂ ਦੇ ਆਪਸੀ ਸਬੰਧ ਸੀ ਕਿਸ ਤਰੀਕੇ ਨਾਲ ਰਿਲੇਸ਼ਨ ਬਣਿਆ ਸੀ ਕੁਛ ਹੋਰ ਸਾਹਮਣੇ ਆਇਆ ਵੇਖੋ ਆਪਣਾ ਆਮ ਆਪਾਂ ਨੂੰ ਪਤਾ ਜੀ ਅੱਜਕੱਲ ਪਰਿਵਾਰ ਜਿਹੜੇ ਬਾਹਰ ਚੱਲ ਗਿਆ ਬੰਦਾ ਜਿਹੜਾ ਮੰਨ ਲਓ ਮੁੰਡਾ ਉੱਥੇ ਆਪਣੀ ਰੋਜੀ ਰੋਟੀ ਲਈ ਆ ਇੱਥੇ ਮਗਰ ਇਹਨੂੰ ਸਹੂਲਤਾਂ ਸਾਰੀਆਂ ਸੀਗੀਆਂ ਪੈਸਾ ਖੁੱਲਾ ਸੀਗਾ ਜੀ ਤੇ ਜਦੋਂ ਆਉਂਦੇ ਜਾਂਦੇ ਇਹਨਾਂ ਦੇ ਆਪਸੀ ਸਬੰਧ ਬਣੇ ਨੇ ਬੱਚਾ ਵੀ ਹੈਗਾ ਜੀ ਨਹੀਂ ਜੀ ਬੱਚਾ ਕੋਈ ਨਹੀਂ ਜੀ ਕੋਈ ਅਦਾਲਤ ਵਿੱਚ ਪੇਸ਼ ਕਰਦਾ ਕਿ ਹਾਂਜੀ ਅਦਾਲਤ 'ਚ ਪੇਸ਼ ਕਰਕੇ ਜੀ ਬਕਾਇਦਾ 2 ਦਿਨ ਦਾ ਰਿਮਾਂਡ ਲਿਆ ਗਿਆ ਸੀਗਾ ਰਿਮਾਂਡ ਤੋਂ ਬਾਅਦ ਇਹਨਾਂ ਨੇ ਜਿੰਨੀ ਚੋਰੀ ਕੀਤੀ 100% ਰਿਕਵਰੀ ਕੀਤੀ ਆ ਜਿਹੜਾ ਗਹਿਣਾ ਆ ਇਹ 8 ਲੱਖ ਤੇ 63 ਹਜ਼ਾਰ ਰੁਪਏ ਦਾ ਗਹਿਣਾ ਬਣਦਾ ਜੀ ਜਿਹੜਾ ਇਹਨਾਂ ਦਾ ਇਹਨਾਂ ਨੇ ਚੋਰੀ ਕੀਤਾ ਇਹ ਕਿੱਥੋਂ ਰਿਕਵਰੀ ਹੋਈ ਇਹ ਇਹਨਾਂ ਨੇ ਉੱਥੇ ਹੀ ਪਿੰਡ ਦੇ ਬਾਹਰ ਜਦੋਂ ਉੱਥੋਂ ਨਿਕਲੇ ਨੇ ਜੀ ਚੋਰੀ ਕਰਕੇ ਤੇ ਇਹ ਸਾਰਾ ਸਮਾਨ ਇਹਨਾਂ ਨੇ ਬਾਹਰ ਲਗਾਤਾ ਸੀਗਾ ਜੀ ਜਿਹੜਾ ਹੁਣ ਇਹਨਾਂ ਨੇ ਆਪਣੀ ਨਿਸ਼ਾਨਦੇਹੀ ਕਰਕੇ ਤੇ ਸਾਨੂੰ ਬਰਾਮਦ ਕਰਾਇਆ